ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤਾਂ ਮਹਿਲਾਵਾਂ ਲਈ ਖੁਸ਼ਖਬਰੀ ਹੈ, ਮੁਫਤ ਸਿਲਾਈ ਮਸ਼ੀਨ ਸਕੀਮ ਹੈ। ਤਾਂ ਕਿਹੜੀਆਂ ਮਹਿਲਾਵਾਂ ਨੂੰ ਮਿਲੇਗੀ, ਫਾਰਮ ਕਿਵੇਂ ਭਰਨਾ ਹੈ, ਸਾਰੀ ਜਾਣਕਾਰੀ ਤੁਹਾਨੂੰ ਸਟੈਪ ਬਾਈ ਸਟੈਪ ਦੇਣ ਜਾ ਰਹੇ ਹਾਂ। ਨਵੇਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਰਕਾਰ ਵੱਲੋਂ ਮਹਿਲਾਵਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਬਣਾਉਣ ਲਈ ਇੱਕ ਵਧੀਆ ਪਹੁੰਚ ਦੀ ਸ਼ੁਰੂਆਤ ਕੀਤੀ ਹੈ, ਜਿਸ ਦਾ ਨਾਂ ਹੈ ਮੁਫਤ ਸਿਲਾਈ ਮਸ਼ੀਨ ਯੋਜਨਾ। ਇਸ ਯੋਜਨਾ ਦਾ ਮੁੱਖ ਉਦੇਸ਼ ਉਹਨਾਂ ਮਹਿਲਾਵਾਂ ਨੂੰ ਮਦਦ ਕਰਨਾ ਹੈ ਜੋ ਘਰ ਬੈਠੀਆਂ ਹਨ ਪਰ ਕੁਝ ਕਰਨਾ ਚਾਹੁੰਦੀਆਂ ਹਨ। ਤਾਂ ਇਸ ਦੇ ਲਈ ਫਾਰਮ ਕਿਹੜਾ ਭਰਨਾ ਹੈ ਤੇ ਦਸਤਾਵੇਜ਼ ਕਿਹੜੇ-ਕਿਹੜੇ ਲੱਗਣਗੇ, ਉਹ ਵੀ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦੇਣ ਜਾ ਰਹੇ ਹਾਂ। ਲਾਸਟ ਤੱਕ ਵੀਡੀਓ ਜ਼ਰੂਰ ਸੁਣਨਾ ਤੇ ਇੱਕ ਲਾਈਕ ਕਰ ਦਿਓ। ਕੋਈ ਵੀ ਤੁਹਾਡਾ ਸਵਾਲ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ। ਇਸ ਯੋਜਨਾ ਅਧੀਨ ਸਰਕਾਰ ਮਹਿਲਾਵਾਂ ਨੂੰ ਮੁਫਤ ਸਿਲਾਈ ਮਸ਼ੀਨ ਦੇ ਰਹੀ ਹੈ ਤਾਂ ਜੋ ਆਪਣੇ ਘਰ 'ਚ ਬੈਠ ਕੇ ਕੱਪੜੇ ਸਿਲ ਕੇ ਰੁਜ਼ਗਾਰ ਕਮਾ ਸਕਣ, ਆਪਣੇ ਪਰਿਵਾਰ ਦੀ ਆਰਥਿਕ ਹਾਲਤ ਸੁਧਾਰ ਸਕਣ। ਤਾਂ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ ਕਿ ਹੁਣ ਅੱਗੇ ਤੁਹਾਨੂੰ ਕੀ ਕਰਨਾ ਹੋਵੇਗਾ ਜੇਕਰ ਤੁਸੀਂ ਵੀ ਸਿਲਾਈ ਮਸ਼ੀਨ ਲੈਣਾ ਚਾਹੁੰਦੇ ਹੋ। ਤਾਂ ਇਸ ਦੇ ਲਈ ਸਭ ਤੋਂ ਪਹਿਲਾਂ ਦੱਸ ਦਈਏ ਕਿ ਯੋਜਨਾ ਦਾ ਉਦੇਸ਼ ਹੈ ਮਹਿਲਾ ਸ਼ਕਤੀਕਰਨ, ਅਰਥਾਤ ਮਹਿਲਾਵਾਂ ਨੂੰ ਸਵਾਵਲੰਬੀ ਬਣਾਉਣਾ। ਗਰੀਬ ਤੇ ਮੱਧ ਵਰਗ ਦੀਆਂ ਮਹਿਲਾਵਾਂ ਨੇ ਜਿਹੜੀਆਂ ਘਰ ਦੀਆਂ ਜ਼ਿੰਮੇਵਾਰੀਆਂ ਕਰਕੇ ਬਾਹਰ ਨੌਕਰੀ ਨਹੀਂ ਕਰ ਸਕਦੀਆਂ, ਤਾਂ ਉਹ ਇਸ ਮਸ਼ੀਨ ਨਾਲ ਘਰੋਂ ਹੀ ਆਪਣਾ ਕੰਮ ਹੈ ਜਿਹੜਾ ਉਹ ਸ਼ੁਰੂ ਕਰ ਸਕਦੀਆਂ ਹਨ। ਚਲੋ ਹੁਣ ਅੱਗੇ ਜਾਣਕਾਰੀ ਜਿਹੜੀ ਸਾਂਝੀ ਕਰਦੇ ਹਾਂ। ਲਾਭਪਾਤਰੀ ਕੌਣ ਹੋ ਸਕਦੇ ਹਨ? ਅਰਜ਼ੀਕਰਤਾ ਭਾਰਤ ਦੀ ਨਾਗਰਿਕ ਮਹਿਲਾ ਹੋਣੀ ਚਾਹੀਦੀ ਹੈ। ਤਾਂ ਜੋ ਵੀ ਕੋਈ ਫਾਰਮ ਭਰੇਗਾ, ਸਭ ਤੋਂ ਪਹਿਲਾਂ ਤਾਂ ਭਾਰਤ ਦੀ ਨਾਗਰਿਕ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਉਸ ਦੀ ਉਮਰ ਹੈ ਜਿਹੜੀ ਉਹ 20 ਤੋਂ 40 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। 3 ਨੰਬਰ ਤੇ ਪਰਿਵਾਰ ਦੀ ਸਾਲਾਨਾ ਆਮਦਨ 2 ਲੱਖ ਰੁਪਏ ਤੋਂ ਘੱਟ ਹੋਣੀ ਚਾਹੀਦੀ ਹੈ। ਤਾਂ ਜੋ ਵੀ ਇਹ ਤੁਹਾਨੂੰ ਦੱਸ ਰਹੇ ਹਾਂ ਤੇ ਅੱਗੇ ਤੁਹਾਨੂੰ ਦਸਤਾਵੇਜ਼ ਵੀ ਦੱਸਾਂਗੇ, ਤਾਂ ਕਿਹੜੀਆਂ ਮਹਿਲਾਵਾਂ ਇਸ ਸਕੀਮ ਦਾ ਲਾਭ ਹੈ ਜਿਹੜਾ ਤਾਂ ਉਹ ਲੈ ਸਕਦੀਆਂ, ਦਸਤਾਵੇਜ਼ ਕਿਹੜੇ ਲੱਗਣਗੇ, ਫਾਰਮ ਕਿੱਥੇ ਭਰਨਾ, ਉਹ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ। ਤਾਂ ਆਮਦਨ ਦੀ ਗੱਲ ਹੋ ਗਈ ਹੈ ਕਿ 10 ਲੱਖ ਰੁਪਏ ਤੋਂ ਘੱਟ ਹੋਣੀ ਚਾਹੀਦੀ ਹੈ ਪਰਿਵਾਰ ਦੀ ਆਮਦਨ, ਤਾਂ ਟੋਟਲ ਭਾਵੇਂ ਉਹ ਜ਼ਮੀਨ ਦੀ ਹੋਵੇ ਜਾਂ ਕੋਈ ਦੁਕਾਨ ਦੀ ਹੋਵੇ, ਸਾਰੀ ਮਿਲਾ ਕੇ। ਉਸ ਤੋਂ ਬਾਅਦ ਅਰਜ਼ੀਕਰਤਾ ਕਿਸੇ ਹੋਰ ਸਰਕਾਰੀ ਰੋਜ਼ਗਾਰ ਯੋਜਨਾ ਦਾ ਲਾਭ ਨਾ ਲੈ ਰਹੀ ਹੋਵੇ, ਕੋਈ ਹੋਰ ਉਹ ਯੋਜਨਾ ਦਾ ਲਾਭ ਨਾ ਲੈ ਰਹੀ ਹੋਵੇ, ਉਹਨਾਂ ਨੂੰ ਹੀ ਮਿਲੇਗਾ। ਉਸ ਤੋਂ ਬਾਅਦ ਵਿਧਵਾ, ਤਲਾਕਸ਼ੁਦਾ, ਬੇਰੁਜ਼ਗਾਰ ਮਹਿਲਾਵਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੀ ਇਸ ਸਕੀਮ ਦਾ ਲਾਭ ਹੈ ਜਿਹੜਾ ਉਹ ਦਿੱਤਾ ਜਾਵੇਗਾ। ਬਾਕੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰ ਰਹੇ ਹਾਂ, ਤਾਂ ਇਹ ਤੁਸੀਂ ਨੋਟ ਕਰ ਲਿਓ ਜੋ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ। ਉਸ ਤੋਂ ਬਾਅਦ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਵਿੱਚ ਕੀ ਹੈ ਕਿ ਲੋੜੀਂਦੇ ਦਸਤਾਵੇਜ਼। ਅਰਜ਼ੀ ਦੇਣ ਵੇਲੇ ਹੇਠ ਦਿੱਤੇ ਕਾਗਜ਼ ਜ਼ਰੂਰੀ ਹਨ। ਉਹ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ-ਕਿਹੜੇ ਦਸਤਾਵੇਜ਼ ਹੈ ਜਿਹੜੇ ਤੁਸੀਂ ਤਿਆਰ ਰੱਖਣੇ ਨੇ ਤੇ ਉਸ ਤੋਂ ਬਾਅਦ ਤੁਸੀਂ ਫਾਰਮ ਭਰਨਾ। ਪਹਿਲਾ ਆਧਾਰ ਕਾਰਡ ਸਾਰਿਆਂ ਕੋਲ ਹੁੰਦਾ ਹੈ, ਇਹ ਜ਼ਰੂਰੀ ਹੈ। ਉਸ ਤੋਂ ਬਾਅਦ ਰਾਸ਼ਨ ਕਾਰਡ ਜਾਂ BPL card ਧਾਰਕ। ਤਾਂ ਜਿਹੜੇ ਰਾਸ਼ਨ ਕਾਰਡ ਧਾਰਕ ਹੈ ਜਾਂ BPL card ਧਾਰਕ ਹੈ, ਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇਸ ਸਕੀਮ ਦਾ ਲਾਭ ਮਿਲੇਗਾ। ਉਸ ਤੋਂ ਬਾਅਦ ਆਮਦਨ ਪ੍ਰਮਾਣ ਪੱਤਰ, ਮੰਨ ਲਓ ਤੁਹਾਡਾ ਸਰਟੀਫਿਕੇਟ ਬਣਿਆ ਹੈ ਕਚਹਿਰੀਆਂ ਦੇ ਵਿੱਚੋਂ, ਉਹਦੇ ਵਿੱਚ ਸ਼ੋਅ ਹੋਵੇਗਾ ਕਿ ਤੁਹਾਡੀ ਇੰਨੀ ਆਮਦਨ ਹੈ। ਉਸ ਤੋਂ ਬਾਅਦ ਬੈਂਕ ਖਾਤੇ ਦੀ ਕਾਪੀ, ਪਾਸਪੋਰਟ ਸਾਈਜ਼ ਤਸਵੀਰ ਹੋਣੀ ਚਾਹੀਦੀ ਹੈ, ਮੋਬਾਈਲ ਨੰਬਰ ਹੋਣਾ ਚਾਹੀਦਾ, ਤੁਹਾਡਾ ਰਿਹਾਇਸ਼ ਪ੍ਰਮਾਣ ਪੱਤਰ, ਜਿੱਥੇ ਤੁਸੀਂ ਰਹਿ ਰਹੇ ਹੋ, ਪਿੰਡ ਦੇ ਵਿੱਚ ਰਹਿ ਰਹੇ ਹੋ ਜਾਂ ਸ਼ਹਿਰ ਦੇ ਵਿੱਚ। ਉਸ ਤੋਂ ਬਾਅਦ ਅਰਜ਼ੀ ਕਿਵੇਂ ਦੇਣੀ ਹੈ? ਸਭ ਤੋਂ ਪਹਿਲਾਂ ਤੁਸੀਂ ਸਰਕਾਰ ਦੀ ਅਧਿਕਾਰਤ ਵੈਬਸਾਈਟ ਤੇ ਜਾਣਾ ਹੈ। ਇਹ ਲਿੰਕ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪ੍ਰੋਵਾਈਡ ਕਰਵਾ ਦੇਣਾ। ਉਸ ਤੋਂ ਬਾਅਦ free silai machine yojana 2025 section ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਫਾਰਮ ਭਰਨਾ step by step. Online form ਖੋਲ੍ਹੇ ਤੇ ਆਪਣੀ ਸਹੀ ਜਾਣਕਾਰੀ ਭਰੋ। ਜਦੋਂ ਤੁਹਾਡਾ ਫਾਰਮ ਆਨਲਾਈਨ ਖੁੱਲ੍ਹ ਗਿਆ, ਉਸ ਤੋਂ ਬਾਅਦ ਉਸ ਦੇ ਵਿੱਚ ਸਹੀ ਜਾਣਕਾਰੀ ਹੈ ਜਿਹੜੀ ਉਹ ਭਰਨੀ ਹੈ ਤੇ ਲੋੜੀਂਦੇ ਦਸਤਾਵੇਜ਼ ਜਿਹੜੇ ਤੁਹਾਨੂੰ ਪਹਿਲਾਂ ਦੱਸੇ ਆ, ਉਸ ਦੀ PDF ਬਣਾ ਕੇ ਤਾਂ ਉਸ ਦੀ ਜਿਹੜੀ ਕਲੀਅਰ PDF ਹੋਵੇ ਤਾਂ ਉਸ ਨੂੰ ਅਪਲੋਡ ਕਰਨਾ। ਉਸ ਤੋਂ ਬਾਅਦ ਸਬਮਿਟ ਕਰਨ ਤੋਂ ਬਾਅਦ ਇੱਕ ਰਜਿਸਟ੍ਰੇਸ਼ਨ ਨੰਬਰ ਮਿਲੇਗਾ, ਜਿਸ ਨਾਲ ਤੁਸੀਂ ਆਪਣੀ ਅਰਜ਼ੀ ਦੀ ਸਥਿਤੀ ਵੀ ਦੇਖ ਸਕਦੇ ਹੋ, ਸਟੇਟਸ ਵੀ ਦੇਖ ਸਕਦੇ ਹੋ ਕਿ ਤੁਹਾਡੀ ਅਰਜ਼ੀ ਹੈ ਜਿਹੜੀ ਉਹ ਕਿੱਥੇ ਪਹੁੰਚੀ ਹੈ, ਮਿਲੇਗੀ ਮਸ਼ੀਨ ਜਾਂ ਨਹੀਂ ਮਿਲੇਗੀ, ਉਹ ਵੀ ਵੇਖ ਸਕਦੇ ਹੋ। ਉਸ ਤੋਂ ਬਾਅਦ ਕੁਝ ਹਫ਼ਤਿਆਂ 'ਚ ਤੁਹਾਡੇ ਦਸਤਾਵੇਜ਼ ਦੀ ਜਾਂਚ ਹੋਵੇਗੀ ਤੇ ਯੋਗ ਉਮੀਦਵਾਰ ਨੂੰ ਮੁਫਤ ਸਿਲਾਈ ਮਸ਼ੀਨ ਮਿਲੇਗੀ। ਉਸ ਤੋਂ ਬਾਅਦ ਤੁਹਾਨੂੰ ਹੁਣ ਇੱਕ ਜ਼ਰੂਰੀ ਜਾਣਕਾਰੀ ਵੀ ਦੱਸਣ ਜਾ ਰਹੇ ਹਾਂ, ਇਸ ਤੋਂ ਅੱਗੇ ਦੱਸਦੇ ਹਾਂ ਲਾਸਟ ਦੇ ਵਿੱਚ। ਯੋਜਨਾ ਦੇ ਮੁੱਖ ਉਦੇਸ਼ ਹੈ ਜਿਹੜੇ ਉਹ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਮਹਿਲਾਵਾਂ ਨੂੰ ਆਤਮ ਨਿਰਭਰ ਬਣਾਉਣਾ ਹੈ, ਘਰ ਬੈਠੇ ਰੁਜ਼ਗਾਰ ਦਾ ਮੌਕਾ ਹੈ, ਕੱਪੜੇ ਸਿਲਣ ਨਾਲ ਹੋਰ ਮਹੀਨੇ ਦੀ ਆਮਦਨ ਵਧੀਆ ਹੋਵੇਗੀ, ਘਰ ਦੇ ਹੋਰ ਮੈਂਬਰਾਂ ਨੂੰ ਵੀ ਕੰਮ ਮਿਲ ਸਕਦਾ, ਆਰਥਿਕ ਹਾਲਤ ਵਿੱਚ ਸੁਧਾਰ ਹੋਵੇਗਾ। ਇਸ ਤੋਂ ਬਾਅਦ ਇਹ ਸਕੀਮ ਹੈ ਜਿਹੜੀ ਇਹ ਸੈਂਟਰ ਸਰਕਾਰ ਦੀ ਸਕੀਮ ਹੈ। ਤਾਂ ਇਹ ਮਹੱਤਵਪੂਰਨ ਜਾਣਕਾਰੀ ਹੈ ਲਾਸਟ ਦੇ ਵਿੱਚ। ਕਈ ਫਰਜ਼ੀ ਵੈਬਸਾਈਟਾਂ ਮੁਫਤ ਮਸ਼ੀਨ ਦੇ ਨਾਂ ਤੇ ਠੱਗੀ ਕਰਦੀਆਂ, ਇਸ ਤਰ੍ਹਾਂ ਦੀਆਂ ਸਾਈਟਾਂ ਤੋਂ ਤੁਸੀਂ ਬਚ ਕੇ ਰਹਿਣਾ। ਅਰਜ਼ੀ ਸਿਰਫ ਸਰਕਾਰੀ ਵੈਬਸਾਈਟ ਜਾਂ ਜ਼ਿਲ੍ਹਾ ਸਮਾਜਿਕ ਕਲਿਆਣ ਦਫ਼ਤਰ ਰਾਹੀਂ ਹੀ ਦੇ ਸਕਦੇ ਹੋ। ਕਿਸੇ ਵੀ ਗੈਰ ਸਰਕਾਰੀ ਲਿੰਕ ਤੇ ਪੈਸੇ ਜਾਂ ਦਸਤਾਵੇਜ਼ ਨਾ ਭੇਜੋ, ਕਿਉਂਕਿ ਤੁਹਾਡੇ ਨਾਲ ਫਰਾਡ ਹੋ ਸਕਦਾ ਹੈਗਾ। ਤਾਂ ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।